ਇੱਕ ਪਾਸੇ ਇਹੀ ਆਮ ਆਦਮੀ ਪਾਰਟੀ ਪਿਛਲੀਆਂ ਸਰਕਾਰਾਂ ਵੇਲੇ ਕਹਿੰਦੀ ਹੁੰਦੀ ਸੀ ਕਿ ਸਰਕਾਰਾਂ ਮਹਿਕਮਿਆਂ ਨੂੰ ਪ੍ਰਾਈਵੇਟ ਕਰ ਰਹੀਆਂ ਨੇ, ਇਹ ਕਿਲੋਮੀਟਰ ਸਕੀਮ ਵਾਲੀਆਂ ਬੱਸਾਂ ਕਿਉਂ ਪਾ ਰਹੀਆਂ ਨੇ? ਤੇ ਅੱਜ ਜਦੋਂ ਆਪ ਉਹਨਾਂ ਕੰਮਾਂ ਤੇ ਤੁਰ ਪਈ ਤਾਂ ਜੇ ਵਿਰੋਧ ਹੋ ਰਿਹਾ ਤਾਂ ਫਿਰ ਪਹਿਲਾਂ ਗ੍ਰਿਫਤਾਰੀਆਂ ਕੱਲ੍ਹ ਕੀਤੀਆਂ ਗਈਆਂ, ਫਿਰ ਅੱਜ ਕੇਸ ਪਾਏ ਗਏ। ਅੱਜ ਕਿੰਨੇ ਸਾਰੇ ਕੰਡਕਟਰਾਂ, ਡਰਾਈਵਰਾਂ ਦੇ ਉੱਪਰ ਕੇਸ ਪਾਏ ਗਏ, 23 ਧਾਰਾਵਾਂ ਲੱਗਣ ਦੀ ਖਬਰ ਮੀਡੀਆ 'ਚ ਆਈ ਹੈ ਤੇ ਫਿਰ ਹੁਣ ਸਸਪੈਂਡ ਕਰਨਾ ਸ਼ੁਰੂ ਕਰ ਦਿੱਤਾ ਹੈ। ਇਹਦਾ ਮਤਲਬ ਮਹਿਕਮਾ ਕਹਿ ਰਿਹਾ ਕਿ ਗੈਰ ਕਾਨੂੰਨੀ ਹੜਤਾਲ ਕੀਤੀ ਹੈ। ਹੁਣ ਤੁਸੀਂ ਇਹ ਦੱਸੋ, ਜੇਕਰ ਸੰਵਿਧਾਨ ਜਿਹੜਾ ਹੈ, ਕਾਨੂੰਨ ਹੈ, ਉਹ ਪ੍ਰਦਰਸ਼ਨ ਕਰਨ ਤੇ ਹੜਤਾਲ ਕਰਨ ਦਾ ਹੱਕ ਦਿੰਦਾ ਹੈ, ਅੱਜ ਤੱਕ ਕਿਤੇ ਵੀ ਨਹੀਂ ਕਿਹਾ ਵੀ ਹੜਤਾਲ ਗੈਰ ਕਾਨੂੰਨੀ ਹੈ। ਪਰ ਇੱਕ ਗੱਲ ਹੈ, ਆਮ ਆਦਮੀ ਪਾਰਟੀ ਵਾਲਿਆਂ ਨੂੰ ਸ਼ਾਇਦ ਐਂ ਲੱਗਦਾ, ਜੇ ਤਾਂ ਅਸੀਂ ਕਰੀਏ ਤੇ ਆਮ ਆਦਮੀ ਪਾਰਟੀ ਵੱਲੋਂ ਕਰੀਏ, ਫਿਰ ਤਾਂ ਹੜਤਾਲ ਵੀ ਜਾਇਜ਼ ਆ, ਪ੍ਰਦਰਸ਼ਨ ਵੀ ਜਾਇਜ਼ ਆ। ਫਿਰ ਤਾਂ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ, ਉਹ ਜਾ ਕੇ ਦਿੱਲੀ ਦੀ ਸੜਕ ਦੇ ਵਿਚਾਲੇ ਲਿਟ ਗਏ ਸੀਗੇ ਤੇ ਸੜਕ ਰੋਕਣ ਦੀ ਕੋਸ਼ਿਸ਼ ਕੀਤੀ, ਫਿਰ ਤਾਂ ਉਹ ਵੀ ਠੀਕ ਹੈ, ਫਿਰ ਤਾਂ ਧਰਨੇ ਵੀ ਠੀਕ ਆ, ਪਰ ਉਹ ਲੱਗਣ ਆਮ ਆਦਮੀ ਪਾਰਟੀ ਵੱਲੋਂ। ਤੇ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਲਾਓਗੇ, ਫੇਰ ਗੈਰ ਕਾਨੂੰਨੀ ਆ, ਫੇਰ ਗਲਤ ਆ, ਫੇਰ ਨਜਾਇਜ਼ ਆ। ਆਹੀ ਗੱਲ ਹੋ ਰਹੀ ਆ। ਤੁਸੀਂ ਦੇਖੋ, ਕੇਜਰੀਵਾਲ ਤੇ ਕੇਸ ਪਿਆ, ਮਨੀਸ਼ ਸਿਸੋਦੀਆ ਤੇ ਕੇਸ ਪਏ, ਇਹਨਾਂ ਨੇ ਧਰਨੇ ਵੀ ਲਾਏ, ਪ੍ਰਦਰਸ਼ਨ ਵੀ ਕੀਤੇ, ਸੜਕਾਂ ਵੀ ਰੋਕੀਆਂ। ਜਦੋਂ ਸਰਕਾਰ ਨਹੀਂ ਸੀ ਬਣੀ ਆਮ ਆਦਮੀ ਪਾਰਟੀ ਦੀ ਤੇ ਧਰਨੇ ਲਾ ਲਾ ਕੇ ਐਡੇ ਹੋਏ। ਕੇਜਰੀਵਾਲ ਤਾਂ ਦਿੱਲੀ ਦੇ ਵਿੱਚ ਜਦੋਂ ਮੁੱਖ ਮੰਤਰੀ ਅਜੇ ਨਹੀਂ ਸੀ ਬਣਿਆ ਤਾਂ ਬਿਜਲੀ ਦੇ ਕਨੈਕਸ਼ਨ ਲੋਕਾਂ ਦੇ ਜੋੜ ਦਿੰਦਾ ਸੀ ਬਿਜਲੀ ਬੋਰਡ ਵੱਲੋਂ, ਬਿਜਲੀ ਮਹਿਕਮੇ ਵੱਲੋਂ ਕੱਟੇ ਹੋਏ, ਤੇ ਉਹ ਉਦੋਂ ਕਹਿੰਦੇ ਸੀ ਇਹ ਜਾਇਜ਼ ਆ। ਧਰਨੇ ਲਾ ਲਾ ਕੇ ਸਰਕਾਰ ਬਣਾਈ, ਹੜਤਾਲਾਂ ਕਰਾ ਕਰਾ ਕੇ ਸਰਕਾਰ ਬਣਾਈ, ਤੇ ਅੱਜ ਉਹਨੂੰ ਹੀ ਗਲਤ ਕਹਿਣ ਲੱਗ ਪਏ, ਗੈਰ ਕਾਨੂੰਨੀ ਕਹਿਣ ਲੱਗ ਪਏ। ਬੱਲੇ ਬਈ ਤੁਹਾਡੇ।